ਕਰਾਂਗੇ ਕਿ ਚਮਕੌਰ ਦੀ ਹਵੇਲੀ ਵਰਗਾ ਕੋਈ ਦੁਨੀਆ ਦੇ ਵਿੱਚ ਇਤਿਹਾਸ ਨਹੀਂ ਬਣ ਸਕਦਾ। ਖਾਲਸਾ ਜੀ, ਬਾਈ ਦਸੰਬਰ ਸਭ ਤੋਂ ਸਾਲ ਦਾ ਛੋਟਾ ਦਿਨ ਹੈ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਸਭ ਤੋਂ ਵੱਡਾ ਜੰਗ ਲੜਿਆ, ਧਰਮ ਦਾ ਯੁੱਧ। ਖਾਲਸਾ ਜੀ, ਧਿਆਨ ਉੱਥੇ ਲੈ ਚੱਲੀਏ ਜਦੋਂ ਚਮਕੌਰ ਦੀ ਹਵੇਲੀ ਤੇ ਦੁਸ਼ਮਣ ਨੇ ਕਹਿਰੀ ਹੱਲਾ ਬੁਲਵਾ ਦਿੱਤਾ। ਕਿਸੇ ਪੰਜਾਬੀ ਦੇ ਕਵੀ ਨੇ ਬੜਾ ਸੁੰਦਰ ਲਿਖਿਆ ਹੈ, ਉਹ ਕਹਿੰਦਾ ਅੱਠ ਪੋਹ ਦਾ ਸੂਰਜ ਚੜ੍ਹਦਿਆਂ ਕਰ ਦਿੱਤਾ ਹੱਲਾ, ਕਈ ਚੜ੍ਹਨ ਲੱਗੇ ਲਾ ਪੌੜੀਆਂ ਮਾਰਨ ਲਈ ਮੱਲਾਂ, ਪਰ ਤੀਰ ਗੁਰੂ ਦਸ਼ਮੇਸ਼ ਦੇ ਪਾਉਂਦੇ ਰਹੇ ਠੱਲਾਂ। ਜਦ ਚੜ੍ਹਿਆ ਪੌੜੀ ਨਾਹਰ ਖਾਨ ਕਹਿ ਕੇ ਯਾ ਅੱਲਾ, ਝੱਟ ਲਿਆ ਨਿਸ਼ਾਨਾ ਸਾਹਿਬ ਨੇ ਫੁੰਡ ਦਿੱਤਾ ਕੱਲਾ, ਪਰ ਗੁੱਸੇ ਦੇ ਵਿੱਚ ਗਨੀ ਖਾਨ ਚੜ੍ਹਿਆ ਹੋ ਝੱਲਾ, ਫਟ ਉੱਡਿਆ ਤੀਰ ਹਜ਼ੂਰ ਦਾ ਕਿਵੇਂ ਰਹੇ ਨਿਚੱਲਾ। ਕਾ ਗੁੱਸਾ ਫੇਰ ਵਜ਼ੀਰ ਖਾਨ ਉੱਥੇ ਫੜਿਆ ਪੱਲਾ, ਕੋਈ ਗਾਜੀ ਟੱਪੇ ਕੰਧ ਨੂੰ ਅੱਜ ਖੱਟੇ ਭੱਲਾ। ਫਿਰ ਚੜ੍ਹਿਆ ਖਵਾਜਾ ਮਹਿਮੂਦ ਵਿੱਚੋਂ ਕਹਰਿਆ ਟੱਲਾ, ਉਹਨੂੰ ਗੱਜ ਗਿਆ ਦਸ਼ਮੇਸ਼ ਨੇ ਜਾ ਮੁੜ ਜਾ ਮੱਲਾ। ਉਹ ਤੋਂ ਤੇਜ਼ ਗਿਆ ਨਾ ਝੱਲਿਆ ਕਹਿ ਲਾਹੌਰ ਵੱਲਾ, ਉਹ ਪੌੜੀਆਂ ਡਰਦਾ ਡਿੱਗ ਪਿਆ ਮਰਦੂਦਨ ਗੱਲਾ। ਉੱਥੇ ਤੀਰਾਂ ਨੇ ਛਾਂ ਕਰ ਦਿੱਤੇ ਮਚਿਆ ਤਰਥੱਲਾ, ਇੱਕ ਇੱਕ ਦੇ ਵਿੰਨੇ ਵੀਹ ਵੀਹ ਹੋਈ ਬੱਲਾ ਬੱਲਾ। ਧੰਨ ਕਲਗੀਧਰ ਦਾ ਖਾਲਸਾ ਬਲਬੀਰ ਅਠੱਲਾ। ਚੋਰੀ ਵਾਰ ਕਰਨ ਵਾਸਤੇ ਜਰਨੈਲ ਆਏ, ਦਸ ਲੱਖ ਆਇਆ ਚਾਲੀਆਂ ਨੂੰ ਫੜਨ ਵਾਸਤੇ। ਤੇ ਪਾਤਸ਼ਾਹ ਕਹਿੰਦੇ ਔਰੰਗਜ਼ੇਬ ਆ ਜਰਾ ਧਿਆਨ ਨਾਲ ਸੁਣ, ਆ ਦੇਖ ਅੰਮ੍ਰਿਤ ਦੀ ਸ਼ਕਤੀ। ਤੇ ਮੇਰੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਦਸ ਲੱਖ ਚਾਲੀਆਂ ਨੂੰ ਫੜਨ ਆਇਆ ਤੇ ਸਕੀਮਾਂ ਕੀ ਕਰਨ ਲੱਗਾ ਕਿ ਜਿਸ ਬੁਰਜ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਿਰਾਜਮਾਨ ਨੇ ਨਾ, ਉਸ ਦੀਵਾਰ ਨੂੰ ਪੌੜੀ ਲਾ ਕੇ ਚੋਰੀ ਗੁਰੂ ਤੇ ਕਾਤਲਾਨਾ ਹਮਲਾ ਕਰੋ। ਆ ਦੇਖੋ ਇਸ ਵਿਰਸੇ ਦੇ ਆਪਾਂ ਮਾਲਕ ਹਾਂ। ਦਸ ਲੱਖ ਸਕੀਮਾਂ ਕੀ ਕਰਦਾ ਚੋਰੀ ਵਾਰ ਕਰਨ ਵਾਸਤੇ। ਮੈਂ ਆਪਣੇ ਕੋਲੋਂ ਨਹੀਂ ਕਹਿੰਦਾ, ਵਿਦਵਾਨ ਬੈਠੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜ਼ਫਰਨਾਮਾ ਸਾਹਿਬ ਦੀ ਹਕਾਇਤ ਵਿੱਚ ਲਿਖਦੇ ਆ, ਜਿਹੜਾ ਮਾਲਵੇ ਦੀ ਧਰਤੀ ਦੀਨਾ ਕਾਂਗੜ ਤੇ ਦਿਆਲਪੁਰ ਤੋਂ ਸਤਿਗੁਰਾਂ ਨੇ ਲਿਖਿਆ, ਉਹਦੇ ਵਿੱਚ ਮੇਰੇ ਪਾਤਸ਼ਾਹ ਕਹਿੰਦੇ ਨੇ ਹਰਾਂ ਕਸੀਏ ਦੀਵਾਰ ਆਮਦ ਬਰੂ ਬਖੁਰਦਨ ਜਾ ਕੇ ਤੀਰ ਸ਼ੁੱਧ ਕਰਕੇ ਖੂਨ। ਔਰੰਗਜ਼ੇਬ ਜਿਹਨੇ ਸਾਡੇ ਵੱਲ ਪਹਿਲਾ ਤੀਰ ਨਹੀਂ ਨਾ ਚਲਾਇਆ, ਯਾਦ ਰੱਖ ਉਹਦੇ ਤੇ ਅਸੀਂ ਵੀ ਨਹੀਂ ਕੋਈ ਵਾਰ ਕੀਤਾ। ਅੱਗੇ ਪਾਤਸ਼ਾਹ ਲਿਖਦੇ ਕਿ ਬੇਰੂ ਨੇ ਆਮਦ ਕਸਈਆ ਦੀਵਾਰ, ਨਾ ਖੁਰਦੰਦ ਤੀਰੋ ਨਾ ਕਿਸ ਦੰਦ ਕੁਵਾਰ, ਨਾ ਉਹ ਲਹੂ ਚ ਡੁੱਬਿਆ, ਨਾ ਮਾਰਿਆ ਗਿਆ, ਨਾ ਬਸੁੱਧ ਹੋਇਆ, ਜਿਹਨੇ ਸਾਡੇ ਉੱਤੇ ਵਾਰ ਨਹੀਂ ਕੀਤਾ। ਹੈ ਕੋਈ ਐਸਾ ਦੁਨੀਆ ਦਾ ਜੰਗ? ਪਾਤਸ਼ਾਹ ਕਹਿੰਦੇ ਸੀ ਬੁਰਜ ਤੋਂ ਦੇਖਦੇ ਸੀ ਪਹਿਲਾਂ ਤੇਰੇ ਉਹਨਾਂ ਯੋਧਿਆਂ ਦਾ, ਤੇਰੇ ਜਰਨੈਲਾਂ ਦਾ ਵਾਰ ਆਉਂਦਾ ਸੀ, ਫਿਰ ਅਸੀਂ ਉਹਦਾ ਜਵਾਬੀ ਵਾਰ ਕਰਦੇ ਸੀ ਜਦੋਂ ਹੁਕਮ ਹੁੰਦਾ ਸੀ। ਤੇ ਪਾਤਸ਼ਾਹ ਕਹਿੰਦੇ ਸੁਣ ਉਹਨਾਂ ਪਠਾਣਾਂ ਦੀ ਬਹਾਦਰੀ ਜਿਹੜੇ ਕਹਿੰਦੇ ਸੀ ਸਮੇਤ ਘੋੜੇ ਦੇ ਗੁਰੂ ਚੁੱਕ ਲਿਆਉਣਾ।
ਵਾਹ ਵਾਹ।
ਪਾਤਸ਼ਾਹ ਕਹਿੰਦੇ ਚਦੀਦਮ ਕੇ ਨਾਰ ਬੇਆਮਦ ਬਜੰਗ ਚਸ਼ੀਦਨ ਜਾਂ ਕੇ ਤੀਰ ਦਾਨ ਬੇਦਰੰਗ। ਪਠਾਣਾਂ ਦਾ ਮੁੰਡਾ ਨਾਹਰ ਖਾਨ ਮੈਂ ਦੇਖਿਆ। ਪਾਤਸ਼ਾਹ ਕਹਿੰਦੇ ਚੋਰੀ ਵਾਰ ਕਰਨ ਵਾਸਤੇ ਆ ਰਿਹਾ ਸੀ, ਜਦੋਂ ਮੈਂ ਦੇਖਿਆ ਪੌੜੀ ਤੇ ਚੜ੍ਹ ਕੇ ਚੋਰੀ ਵਾਰ ਕਰਦਾ ਨਾ, ਮੈਂ ਭੁਆਇਆ ਮੁੱਖ ਤੇ ਕੱਢਿਆ ਸਵੰਗ ਮੁਖੀ ਭੱਥੇ ਚੋਂ।
ਬਈ ਓਏ।
ਪਾਤਸ਼ਾਹ ਕਹਿੰਦੇ ਮੈਂ ਚਾੜਿਆ ਤੰਦੀ ਉੱਤੇ, ਉਹਦੀ ਗਿੱਚੀ 'ਚ ਛੱਡਿਆ, ਪੌੜੀ ਤੋਂ ਘਮਾਂਟਣੀਆਂ ਖਾਂਦਾ ਤੇਰਾ ਜਰਨੈਲ ਧਰਤੀ ਤੇ ਆ ਡਿੱਗਾ।
ਜੀ। ਵਾਹ।
ਤੇ ਗਨੀ ਖਾਂ ਚੜਿਆ, ਉਹਦਾ ਵੀ ਇਹੋ ਹੀ ਅਸਰ ਹੋਇਆ। ਤੇ ਪਾਤਸ਼ਾਹ ਕਹਿੰਦੇ ਕਿ ਤੀਜਾ ਜਰਨੈਲ ਸੀ ਖਵਾਜਾ ਮਰਦੂਦ। ਤੇ ਜਦੋਂ ਖਵਾਜਾ ਮਰਦੂਦ, ਪਾਤਸ਼ਾਹ ਕਹਿੰਦੇ ਮੈਂ ਆਪਣੇ ਕੰਨਾਂ ਦੇ ਨਾਲ ਆਪ ਸੁਣਿਆ। ਵਜ਼ੀਰ ਖਾਨ ਕਹਿੰਦਾ ਦੋ ਮਾਰੇ ਗਏ, ਹੁਣ ਚੜੋ ਖਵਾਜਾ ਜੀ ਪੌੜੀ ਤੇ। ਤੇ ਖਾਲਸਾ ਜੀ ਉਸ ਸਮੇਂ ਖਵਾਜਾ ਮਰਦੂਦ ਕਹਿੰਦਾ ਜੇ ਧਰਤੀ ਤੇ ਤੁਰਿਆ ਫਿਰਦਾ ਨਹੀਂ ਚੰਗਾ ਲੱਗਦਾ, ਮੈਂ ਵੀ ਪੌੜੀ ਚੜ ਜਾਣਾ। ਅੱਗੇ ਦੋ ਚੜੇ ਸੀ, ਉਹਨਾਂ ਦਾ ਕੀ ਅਸਰ ਹੋਇਆ? ਤੇ ਪਾਤਸ਼ਾਹ ਕਹਿੰਦੇ ਜਿਹੜਾ ਜਿਆਦੀਆਂ ਗੱਪਾਂ ਮਾਰਦਾ ਸੀ ਨਾ, ਸਮੇਤ ਘੋੜੇ ਦੇ ਗੁਰੂ ਨੂੰ ਚੁੱਕ ਲਿਆਵਾਂਗੇ। ਆ ਸੁਣ ਲਾ ਉਹਦੀ ਬਹਾਦਰੀ ਔਰੰਗਜ਼ੇਬ ਚੰਗੀ ਤਰ੍ਹਾਂ, ਤੈਨੂੰ ਅਸੀਂ ਦੱਸਦੇ ਆਂ, ਜੇ ਕੋਈ ਦੁਨੀਆ ਦਾ ਵਿਦਵਾਨ ਲਿਖੇ ਤੇ ਉਹਦੇ ਚ ਭੁਲੇਖਾ ਰਹਿ ਜਾਣਾ ਵੀ ਪਤਾ ਨਹੀਂ ਕੋਈ ਹੋਇਆ ਕਿ ਨਹੀਂ ਹੋਇਆ। ਸ਼ਾਇਦ ਸਿੱਖਾਂ ਨੇ ਵੱਧ ਚੜ ਕੇ ਆਪਣੀ ਸ਼ਾਨ ਸ਼ੌਕਤ ਬਾਰੇ ਲਿਖ ਦਿੱਤਾ ਹੈ। ਤੇ ਪਾਤਸ਼ਾਹ ਕਹਿੰਦੇ ਕਿ ਆ ਖਵਾਜਾ ਮਰਦੂਦ ਸਾਇਆ ਦੀ ਵਾਰ ਵਾ ਮੈਦਾਨ ਅਹਿਮਦ ਵਾ ਮਰਦਾਨਾ ਵਾ, ਮਰਦਾਂ ਵਾਲੀ ਗੱਲ ਤੇਰੇ ਖਵਾਜੇ ਮਰਦੂਦ ਨੇ ਨਹੀਂ ਕੀਤੀ। ਔਰੰਗਜ਼ੇਬ ਮੈਨੂੰ ਇੱਕ ਅਫਸੋਸ ਹੋਇਆ। ਪਾਤਸ਼ਾਹ ਕਹਿੰਦੇ ਸਤਿਗੁਰਾਂ ਨੇ ਅਫਸੋਸ ਲਿਖਿਆ, ਵੈਸੇ ਸਤਿਗੁਰਾਂ ਨੇ ਕਦੇ ਅਫਸੋਸ ਨਹੀਂ ਲਿਖਿਆ, ਪਰ ਜ਼ਫਰਨਾਮੇ 'ਚ ਇੱਕ ਜਗ੍ਹਾ ਤੇ ਲਿਖਿਆ। ਪਾਤਸ਼ਾਹ ਕਹਿੰਦੇ ਮੈਨੂੰ ਇਸ ਗੱਲ ਦਾ ਅਫਸੋਸ, ਤੇਰਾ ਕਿਤੇ ਤੀਜਾ ਜਰਨੈਲ ਮੇਰੇ ਸਾਹਮਣੇ ਆਉਂਦਾ ਨਾ, ਮੈਂ ਉਹਨੂੰ ਦੱਸਦਾ ਵੀ ਮਰਦ ਵਾਰ ਕਿੱਦਾਂ ਕਰਦੇ ਆ, ਚੋਰੀ ਵਾਰ ਨਹੀਂ ਕਰਦੇ, ਛਾਤੀ 'ਚ ਖਾਂਦੇ ਤੇ ਛਾਤੀ 'ਚ ਹੀ ਕਰਦੇ ਆ।
ਵਾਹ।
ਪਾਤਸ਼ਾਹ ਕਹਿੰਦੇ ਦਰੇਗਾ ਅਗਰ ਰੂਏ ਉਹ ਦੀਦ ਮੈਂ ਪਰ ਇੱਕ ਤੀਰ ਦਾ ਚਾਰ ਕੁ ਛੀਦ ਮੈਂ, ਉਹ ਮੇਰੇ ਸਾਹਮਣੇ ਆਉਂਦਾ, ਮੈਨੂੰ ਇੱਕ ਤੀਰ ਬਖਸ਼ਦਾ, ਨਾਲੇ ਦੱਸਦਾ ਵੀ ਮਰਦ ਵਾਰ ਕਿੱਦਾਂ ਕਰਦੇ ਆ। ਪਾਤਸ਼ਾਹ ਕਹਿੰਦੇ ਜਦੋਂ ਨਜ਼ਰਾਂ ਨਾਲ ਨਜ਼ਰਾਂ ਮਿਲੀਆਂ ਨਾ ਤੇਰੇ ਖਵਾਜੇ ਮਰਦੂਦ ਨਾਲ, ਪਾਤਸ਼ਾਹ ਜੀ ਮਹਾਰਾਜ ਕਹਿੰਦੇ ਜਿੱਦਾਂ ਬਾਜ ਨੂੰ ਦੇਖ ਕੇ ਕਬੂਤਰ ਛਹਿ ਜਾਂਦਾ ਨਾ, ਸੱਚ ਜਾਣੇ ਇਦਾਂ ਹੀ ਹੋਇਆ, ਕੰਧ ਦੇ ਉਹਲੇ ਹੋ ਕੇ ਜਾਨ ਬਚਾ ਗਿਆ। ਤੇ ਗੁਰੂ ਨਾਨਕ ਦਾ ਘਰ ਕਹਿੰਦਾ ਜਿਹੜਾ ਝੁਕ ਜਾਏ, ਪਾਤਸ਼ਾਹ ਜੀ ਮਹਾਰਾਜ ਕਹਿੰਦੇ ਜਿਹੜਾ ਨਿਹੱਥਾ ਹੋ ਜਾਏ, ਡਰ ਜਾਏ, ਉਹਦੇ ਉੱਤੇ ਖਾਲਸਾ ਵਾਰ ਨਹੀਂ ਕਰਦਾ। ਗੱਲ ਉੱਥੇ ਲੈ ਚੱਲਾਂ, ਦੁਸ਼ਮਣ ਦਾ ਕਹਿਰੀ ਹੱਲਾ ਪਛਾੜ ਦਿੱਤਾ ਗਿਆ। ਇੱਕੇ ਦਮ ਹਵੇਲੀ ਤੇ ਦੁਸ਼ਮਣ ਹੱਲਾ ਬੋਲਣਾ ਚਾਹੁੰਦਾ ਹੈ। ਉਸੇ ਸਮੇਂ ਭਾਈ ਹਿੰਮਤ ਸਿੰਘ ਆਏ, ਪਿਤਾ ਗੁਰਦੇਵ ਆਗਿਆ ਦਿਓ, ਜਿਨ੍ਹਾਂ ਤੀਜੇ ਨੰਬਰ ਤੇ ਆਪਣਾ ਸੀਸ ਦਿੱਤਾ ਸੀ। ਮੇਰੇ ਪਾਤਸ਼ਾਹ ਨੇ ਪੰਜ ਸਿੰਘਾਂ ਦਾ ਜੱਥਾ ਤਿਆਰ ਕੀਤਾ, ਖੁੱਲਿਆ ਹਵੇਲੀ ਦਾ ਗੇਟ, ਭਾਈ ਹਿੰਮਤ ਸਿੰਘ ਪਹੁੰਚ ਗਿਆ ਮੈਦਾਨ ਅੰਦਰ।
ਵਾਹ।
ਪੰਜਾਬੀ ਦਾ ਕਵੀ ਕਹਿੰਦਾ ਉੱਥੇ ਹੋ ਕੇ ਆਮੋ ਸਾਹਮਣੇ ਵੀ ਦਲ ਦੋਵੇਂ ਜੁਟੇ, ਉੱਥੇ ਤੀਰ ਤੇ ਆਏ ਰਾਤ ਦੇ ਚਿੱਲਿਆਂ ਤੋਂ ਛੁੱਟੇ, ਉੱਥੇ ਹਿੱਕਾਂ ਹੋਈਆਂ ਛਾਨਣੀ ਕੇ ਮੱਥੇ ਫੁੱਟੇ, ਉੱਥੇ ਲੱਥ ਗਿਆ ਸਰ ਧੜਾਂ ਤੋਂ ਤੇ ਧੜ ਰਹਿ ਗਏ ਬੁੱਟੇ, ਵੀ ਉੱਥੇ ਟਕ ਟਕ ਘੋੜੇ ਭੱਜਦੇ ਮੈਦਾਨ ਵਿੱਚ, ਉੱਥੇ ਧੜਕ ਧੜਕ ਤੜ ਤੜ ਤੋਪਾਂ ਚੱਲੀਆਂ, ਉੱਥੇ ਪੜ ਪੜ ਪੈਂਦੇ ਜ਼ਮੀਨ ਜ਼ਮੀਨ ਉੱਤੇ ਖੜਕ ਖੜਕ ਤੇ ਢਾਲਾਂ ਉੱਤੇ ਚੱਲੀਆਂ, ਉੱਥੇ ਝੜ ਝੜ ਝੜਕਾਏ ਦਰ ਵੈਰੀਆਂ ਦੇ ਵੀ ਅੜਕ ਅੜਕ ਜਾਨਾਂ ਲਵਾ ਉੱਤੇ ਖਲੀਆਂ, ਉੱਥੇ ਫੜਕ ਫੜਕ ਪਰ ਪ੍ਰਾਣ ਪੰਛੀ ਉੱਡ ਚੱਲੇ ਤੇ ਧੜਕ ਧੜਕ ਛਾਤੀਆਂ ਨੇ ਫੜ ਚੱਲੀਆਂ, ਉੱਥੇ ਧੜ ਧੜ ਤੋਪਾਂ ਗੋਲੀ ਚੱਲਦੇ ਨੇ ਗਲ ਗਲ ਆੜ ਆਮੋ ਸਾਹਮਣੇ ਵੀਰ ਡਿੱਗੇ ਲੜ ਲੜ ਵੀ ਲੜ ਲੜ ਸਿੰਘਾਂ ਵੈਰੀ ਮਾਰੇ, ਫੜ ਫੜ ਪੜ ਪੜ ਕਾਹਨੀ ਕਰੇ, ਤੀਰ ਲੱਗੇ ਤੜ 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 ਫੂਕਣ ਤਮਾਚੇ ਯੋਧੇ ਖੜ ਖੜ ਝੜ ਝੜ ਤੇਗਾਂ ਚੋਂ ਅੰਗਿਆਰ ਪੈਣ ਸੜ ਸੜ ਵੀ ਸੜ ਸੜ ਸੇਲਿਆਂ ਤੇ ਸੀਨੇ ਭੁੱਜੇ ਤੜ ਤੜ ਜੜ ਜੜ ਜੁਦਾ ਕੀਤੇ ਸਰ ਸਰ ਤੜ ਤੜ।
ਝੂਠੇ ਛੁੱਟੇ ਫਟਲੀਆਂ
ਇਹ ਮੈਦਾਨੇ ਜੰਗ ਦਾ ਸੀਨ ਹੈ। ਭਾਈ ਹਿੰਮਤ ਸਿੰਘ ਦੀ ਸ਼ਹਾਦਤ ਹੋ ਗਈ। ਸਤਾਰਾਂ ਸਾਲ ਦਸ ਮਹੀਨੇ ਅਠਾਰਾਂ ਦਿਨ ਦੀ ਆਯੂ। ਜਦੋਂ ਦੇਖਿਆ ਸਾਹਮਣੇ ਭਾਈ ਹਿੰਮਤ ਸਿੰਘ ਸ਼ਹੀਦੀ ਪ੍ਰਾਪਤ ਕਰ ਗਿਆ, ਮਾਰੀ ਛਾਲ, ਬਾਬਾ ਅਜੀਤ ਸਿੰਘ ਪਿਤਾ ਗੁਰਦੇਵ ਦੇ ਸਾਹਮਣੇ ਆ ਕੇ ਖੜ ਗਏ। ਪਿਤਾ ਜੀ, ਆਗਿਆ ਦਿਓ, ਮੈਦਾਨ 'ਚ ਜਾਣਾ ਚਾਹੁੰਦਾ। ਕਲਗੀ ਵਾਲੇ ਨੇ ਨੇਕ ਖਿਆਲ ਸੁਣ ਕੇ ਛਾਤੀ ਲਾ ਲਿਆ ਘੁੱਟ ਅਜੀਤ ਤਾਈਂ। ਬੇਟਾ, ਪਾਲਿਆ ਲਾਡਾਂ ਦੇ ਨਾਲ ਤੈਨੂੰ, ਤੂੰ ਵੀ ਪਾਲ ਖਾਂ ਦਾਦੇ ਦੀ ਰੀਤ ਤਾਈਂ। ਮੇਰੇ ਸੋਹਣਿਆ ਮੋਹਣਿਆ ਮਾਣ ਮੌਜਾਂ ਅਸ ਗਾ ਸ਼ਹੀਦੀ ਦੇ ਗੀਤ ਤਾਈਂ, ਰੱਖੀ ਵੀਰ ਤਾਈਂ, ਬਚਾ ਧੀਰ ਤਾਈਂ, ਵਿੱਚ ਜੰਗ ਦੇ ਨਹੀਂ ਲਾਚਾਰ ਹੋਣਾ, ਸਾਹਮਣੇ ਵੇਖ ਤਲਵਾਰ ਦੀ ਨਹਿ ਵਗਦੀ, ਸਿਰ ਦੇ ਕੇ ਚੱਲਿਆ ਪਾਰ ਹੋਣਾ। ਸੰਖੇਪ ਕਰਾਂ, ਮੇਰੇ ਪਾਤਸ਼ਾਹ ਜੀ ਮਹਾਰਾਜ ਨੇ ਅੱਠ ਸਿੰਘਾਂ ਦਾ ਜਥਾ ਤਿਆਰ ਕੀਤਾ। ਪਹਿਲੇ ਸਿੰਘਾਂ ਨਾਲ ਪੰਜ ਪੰਜ ਤੇ ਬਾਬਾ ਅਜੀਤ ਸਿੰਘ ਨਾਲ ਅੱਠ। ਭਾਈ ਮੋਹਕਮ ਸਿੰਘ, ਭਾਈ ਈਸ਼ਰ ਸਿੰਘ, ਭਾਈ ਦੇਵਾ ਸਿੰਘ, ਭਾਈ ਮੋਹਰ ਸਿੰਘ, ਭਾਈ ਨੰਦ ਸਿੰਘ, ਭਾਈ ਲਾਲ ਸਿੰਘ, ਭਾਈ ਕਾਠਾ ਸਿੰਘ, ਨੰਦ ਸਿੰਘ, ਇਹ ਅੱਠ ਸਿੰਘ ਸਤਿਗੁਰਾਂ ਨੇ ਨਾਲ ਤਿਆਰ ਕੀਤੇ। ਕਿਉਂ ਕੀਤੇ? ਕਿਉਂਕਿ ਬਾਬਾ ਅਜੀਤ ਸਿੰਘ ਦੇ ਘੋੜੇ ਦੀ ਸਪੀਡ ਇੰਨੀ ਸੀ, ਇਤਿਹਾਸ ਲਿਖਦਾ ਹੈ, ਕਿਉਂਕਿ ਕਿਰਪਾਨ ਇੰਨੀ ਤੇਜ਼ ਚੱਲਣੀ ਸੀ ਕਿ ਚਾਰ ਚਾਰ ਦੋ ਬਲੀ ਸਿੰਘਾਂ ਦਾ ਹੋਣਾ ਘੇਰੇ ਅੰਦਰ ਬੜਾ ਜ਼ਰੂਰੀ ਸੀ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਲਾਡਲੇ ਨੇ ਹੁਣ ਚਮਕੌਰ ਦੇ ਮੈਦਾਨ 'ਚ ਜਾਣਾ ਤੇ ਗਿਆਨੀ ਗਿਆਨ ਸਿੰਘ ਪੰਥ ਪ੍ਰਕਾਸ਼ ਵਿੱਚ ਨਕਸ਼ਾ ਖਿੱਚਦੇ ਆ ਬਾਬਾ ਅਜੀਤ ਸਿੰਘ ਦੀ ਚੜ੍ਹਤ ਬਿਆਨੀ ਬਾਰੇ। ਉਹ ਕਹਿੰਦੇ, ਗੁਰਬਾਲਕ ਬਾਲਕ ਰੂਪ ਅਨੂਪਮ ਅੰਗਦ ਵੇਖ ਅਨੰਗ ਸੁਲਾਜੈ, ਅਤ ਸ਼ੈਲ ਛਬੀਲੇ ਛੜੇ ਸਭ ਸੁੰਦਰ ਸ਼ੋਭ ਸਕੇ ਛਤਰੀ ਸਤ ਸਾਜੈ, ਬਿਰਖ ਤਾਲਕ ਖਾਲਕ ਮਾਲਕ ਸਵਰ ਗਾਲਕ ਪਾਲਕ ਹਿੰਦਨ ਲਾਜੈ, ਜਲ ਕੰਦਰ ਅੰਦਰ ਤਨਕ ਸਮਰ ਗਿੰਦਨ ਹਾਰ ਗਜਿੰਦ ਸਮਾਜੈ। ਜਿਵੇਂ ਆਪਣੇ ਘੁਰਨੇ ਵਿੱਚੋਂ ਸ਼ੇਰ ਭਬਕ ਮਾਰ ਕੇ ਨਿਕਲਦਾ, ਸੱਚ ਜਾਣਿਓ ਏਦਾਂ ਹੀ ਹੋਇਆ ਜਦੋਂ ਬਾਬਾ ਅਜੀਤ ਸਿੰਘ ਹਵੇਲੀ ਚੋਂ ਨਿਕਲੇ। ਗਿਆਨੀ ਸੋਹਣ ਸਿੰਘ ਜੀ ਸੀਤਲ ਸਾਹਿਬ, ਉਹਨਾਂ ਨੇ ਮਨੁੱਖਤਾ ਦੇ ਗੁਰੂ ਕਿਤਾਬ ਲਿਖੀ ਹੈ, ਸਾਰੇ ਵਿਦਵਾਨ ਇਹਦੇ ਵਿੱਚੋਂ ਬੋਲਦੇ ਨੇ, ਬੜੀ ਗੁਰੂ ਦੀ ਕਿਰਪਾ, ਹਵਾਲਾ ਦੇਣਾ ਬੜਾ ਜ਼ਰੂਰੀ ਹੈ। ਉਹਦੇ ਵਿੱਚ ਜ਼ਿਕਰ ਕਰਦੇ ਨੇ ਦੁਸ਼ਮਣ ਨੂੰ ਏਦਾਂ ਭੁਲੇਖਾ ਪਿਆ, ਕਿਉਂਕਿ ਬਾਬਾ ਅਜੀਤ ਸਿੰਘ ਦੇ ਗਾਤਰੇ ਕਿਰਪਾਨ, ਮੋਢੇ ਤੇ ਕਮਾਨ, ਤੀਰਾਂ ਭਰਿਆ ਭੱਥਾ, ਸੀਸ ਤੇ ਸੁਨਹਿਰੀ ਚੱਕਰ ਉੱਪਰ ਹੀਰਿਆਂ ਜੜੀ ਕਲਗੀ ਸੀ। ਕਹਿੰਦੇ ਸਤਿਗੁਰੂ ਆਪ ਆ ਗਏ ਹਵੇਲੀ ਤੋਂ ਬਾਹਰ, ਇਸ ਕਰਕੇ ਦੁਸ਼ਮਣ 'ਚ ਭਾਜੜ ਪੈ ਗਈ। ਲਓ ਜੀ, ਬਾਬਾ ਅਜੀਤ ਸਿੰਘ ਨੂੰ ਗੁਰਦੇਵ ਪਾਤਸ਼ਾਹ ਨੇ ਆਗਿਆ ਦਿੱਤੀ। ਸਤਿਗੁਰਾਂ ਦੇ ਪਵਿੱਤਰ ਚਰਨਾਂ ਦੇ ਉੱਤੇ ਸੀਸ ਨਵਾਇਆ ਬਾਬਾ ਅਜੀਤ ਸਿੰਘ ਨੇ। ਹਜੂਰ ਨੇ ਸੱਜਾ ਹੱਥ ਕੰਧ ਉੱਤੇ ਰੱਖਿਆ, ਸ਼ਾਬਾਸ਼ ਪੁੱਤਰਾ, ਜੇ ਮੈਂ ਆਵਾਜ਼ ਮਾਰ ਕੇ ਬੁਲਾਉਂਦਾ ਇਤਿਹਾਸ 'ਚ ਕਮਜ਼ੋਰੀ ਰਹਿ ਜਾਣੀ ਸੀ। ਪੁੱਤਰਾ, ਤੂੰ ਆਗਿਆ ਮੰਗ ਕੇ ਤੇ ਕੌਮ ਦੇ ਇਤਿਹਾਸ 'ਚ ਨਵੀਂ ਰੂਹ ਪੈਦਾ ਕਰ ਚੱਲਿਆ, ਤੇਰੇ ਵਾਂਗੂ ਲੋੜ ਪਿਆ ਕਰੇਗੀ ਕੌਮ ਦੀ ਖਾਤਰ ਯੋਧੇ ਹੱਸ ਹੱਸ ਕੇ ਆਪਾ ਵਾਰਿਆ ਕਰਨਗੇ। ਵਾਰਦੇ ਨੇ ਸੂਰਮੇ ਖਾਲਸਾ ਜੀ। ਅੱਜ ਵੀ ਆਪਾਂ ਦੇਖਦੇ ਸੂਰਮਿਆਂ ਦੀ ਬਹਾਦਰੀ। ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ ਸਾਹਿਬ, ਦੇਖੋ ਉਹਨਾਂ ਦੀ ਕਿੱਡੀ ਮਹਾਨ ਕੁਰਬਾਨੀ। ਇਕੱਤੀ ਸਾਲ ਦਾ ਸਮਾਂ ਲੰਘ ਗਿਆ, ਕਦੇ ਸ਼ਹੀਦਾਂ ਨੂੰ ਕਦੇ ਉਹਨਾਂ ਦੀਆਂ ਸ਼ਹੀਦੀਆਂ ਵੀ ਛੁਪ ਸਕਦੀਆਂ? ਕਦੇ ਨਹੀਂ ਛੁਪਣੀਆਂ ਖਾਲਸਾ ਜੀ। ਭਾਵੇਂ ਤੀਹ ਸਾਲ ਲੰਘ ਜਾਣ, ਚਾਲੀ ਲੰਘ ਜਾਣ, ਪੰਜਾਹ ਲੰਘ ਜਾਣ, ਕੌਮ ਦੇ ਸ਼ਹੀਦ ਸਦਾ ਹੀ ਅਮਰ ਹੁੰਦੇ ਨੇ, ਸਦਾ ਹੀ ਪ੍ਰਗਟ ਹੁੰਦੇ ਨੇ। ਸ਼ਹੀਦ ਅਣਖ ਦੇ ਹੱਥਾਂ ਨਾਲ ਖੋਲ ਦਿੰਦੇ ਪੇਚੇ ਪਾਏ ਜੋ ਨਿਮਕ ਹਰਾਮੀਆਂ ਦੇ। ਦੇਸ਼ ਭਗਤਾਂ ਨੂੰ ਸਾਵਾ ਦਾ ਤਿਲਕ ਲੱਗੇ ਤੇ ਮੁਖਬਰ ਅੱਟ ਦੇ ਟਿੱਕੇ ਬਦਨਾਮੀਆਂ ਦੇ। ਪੱਥਰ ਤਰਦੇ ਦੇਖੋ ਇਹ ਧਰਮੀਆਂ ਦੇ, ਬੇੜੇ ਡੁੱਬ ਜਾਂਦੇ ਕਪਟੀ ਕਾਮੀਆਂ ਦੇ। ਬਿਨਾਂ ਲਹੂ ਤੋਂ ਕੋਈ ਨਹੀਂ ਧੋ ਸਕਦਾ, ਲੱਗ ਜਾਣਗੇ ਦਾਗ ਗੁਲਾਮੀਆਂ ਦੇ। ਗੁਲਾਮੀਆਂ ਦੇ ਦਾਗ ਸ਼ਹੀਦ ਪਵਿੱਤਰ ਖੂਨ ਨਾਲ ਧੋਂਦੇ ਨੇ ਖਾਲਸਾ ਜੀ। ਸੋ ਸਮਾਂ ਸੀਮਤ ਹੈ। ਆਓ, ਮੇਰੇ ਗੁਰਦੇਵ ਪਾਤਸ਼ਾਹ ਕੋਲ ਆਗਿਆ ਲਈ ਬਾਬਾ ਅਜੀਤ ਸਿੰਘ ਨੇ।
ਆਪਣੇ ਘੋੜੇ ਕੋਲ ਪਹੁੰਚੇ, ਰਕਾਬ 'ਚ ਦਿੱਤੇ ਚਰਨ, ਮਾਰੀ ਪਾਕੀ, ਘੋੜੇ ਤੇ ਸਵਾਰ ਹੋ ਗਿਆ। ਘੋੜੇ ਨੂੰ ਅੱਡੀ ਲਾਉਣ ਤੋਂ ਪਹਿਲਾਂ ਨੇਤਰ ਬੰਦ, ਜੋੜੇ ਦੋਵੇਂ ਹੱਥ, ਸੁਰਤੀ ਅਕਾਲ ਪੁਰਖ ਪਰਮਾਤਮਾ ਨਾਲ ਜੋੜੀ, ਮੁਖਾਰਬਿੰਦ ਚ ਪੜਿਆ ਸ਼ਬਦ ਦੇਹ ਸ਼ਿਵਾ ਬਾਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਅਰ ਸੋ ਜਬ ਜਾਇ ਲੈਨੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੂੰ ਆਪਣੇ ਹੀ ਮਨ ਕੋ ਲਾਜ ਕਹੈ ਕੌਣ ਜਵਾਬ ਦਿਓ ਦਿਨ ਧੰਨ ਬਣਾ ਕਹੀ ਰਨ ਮੈਂ ਤਬ
ਕੌਣ ਚਲੋ ਝੂਠ
ਮਾਰੀ ਘੋੜੇ ਨੂੰ ਅੱਡੀ, ਖੁੱਲਿਆ ਚਮਕੌਰ ਦੀ ਹਵੇਲੀ ਦਾ ਗੇਟ। ਦਰਾਂ ਨੂੰ ਚੀਰਦਾ ਹੋਇਆ ਘੋੜਾ ਜਗ੍ਹਾ ਤੇ ਪਹੁੰਚਿਆ ਜਿੱਥੇ ਦਸ ਲੱਖ ਮੁਗਲੀਆ ਫੌਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਤਲ ਕਰਨ ਦੀ ਤਾਣੀ ਬੈਠਾ ਸੀ। ਦੇ ਕੇ ਰਕਾਬਾਂ ਤੇ ਭਾਰ, ਖਿੱਚੀ ਲਗਾਮ, ਘੋੜਾ ਇੱਕਦਮ ਰੁਕ ਗਿਆ। ਪੰਜਾਬੀ ਦਾ ਕਵੀ ਕਹਿੰਦਾ ਵੀ ਖਿੱਚੀ ਵੀਰ ਅਜੀਤ ਸਿੰਘ ਰੱਤ ਪੀਣੀ ਚੰਡੀ, ਉਹਨੇ ਹੱਥਾਂ ਦੇ ਵਿੱਚ ਤੋਲ ਕੇ ਅੰਗਰੇਜ਼ਾਂ ਛੱਡੀ, ਉਹ ਜਿੱਥੇ ਜਾ ਕੇ ਲੱਗਦੀ ਪਾ ਦੇਂਦੀ ਵੰਡੀ, ਉਹ ਸੀਨੇ ਜਾਂਦੀ ਚੀਰਦੀ, ਉਹ ਵੱਡੇ ਘੰਡੀ, ਉਹ ਸੌਦੇ ਕਰਦੀ ਸਿਰਾਂ ਦੇ ਵੀਰਾਂ ਦੀ ਮੰਡੀ, ਉਹ ਖੂਨ ਦੇ ਵਿੱਚ ਨਹਾ ਕੇ ਵੀ ਹੋਵੇ ਠੰਡੀ, ਜੇ ਸਾਵੇਂ ਲਾੜਾ ਘੱਲਿਆ ਉਹ ਹੋ ਗਈ ਰੰਗੀ, ਉੱਥੇ ਬੱਧੇ ਗਾਨੇ ਟੁੱਟ ਗਏ ਤੇ ਪੈ ਗਈ ਭੰਡੀ, ਉਹ ਦਰਸ਼ਨ ਦੇਵੇ ਪਛਾਣ ਕੇ ਸੀ ਵਰਤੇ ਹੰਡੀ, ਕਈ ਯੋਧੇ ਪਾਏ ਦਿਲਬਰਾ ਸਵਰਗਾਂ ਦੀ ਡੰਡੀ। ਇੱਕ ਕਲਗੀਆਂ ਵਾਲੇ ਪਾਤਸ਼ਾਹ ਦਾ ਲਾਡਲਾ ਚਮਕੌਰ ਦੇ ਮੈਦਾਨ ਅੰਦਰ ਦਰਬਾਰ ਦੇ ਜ਼ੋਰ ਖਰਾਬਾ ਵੀ ਕੈਸੇ ਕਰਕੇ ਹੈ, ਐਸੇ ਕਰਕੇ।
ਫਤਿਹ ਪਿਤਾ ਨੂੰ ਬੁਲਾ ਕੇ ਆਖਰੀ ਹੋ ਲਾਡ ਹੋ ਸਤਿਗੁਰੂ ਮੇਰਿਆ, ਕਲਗੀ ਵਾਲਿਆ, ਪੰਥ ਦੇ ਮਾਲਕਾ ਜੀਓ ਢਾਹ ਤੇਰੀਆਂ। ਫਤਿਹ ਪਿਤਾ ਨੂੰ ਬੁਲਾ ਕੇ ਆਖਰੀ, ਫਤਿਹ ਪਿਤਾ ਨੂੰ ਬੁਲਾ ਕੇ ਆਖਰੀ ਚੜੇ ਜੰਗ ਨੂੰ ਅਜੀਤ ਸਿੰਘ ਉਹਦੇ ਮੋਢੇ ਪੁੱਤਰੀ ਕਾਲ ਦੀ।
ਉਹਦੇ ਮੋਢੇ ਗੁਜਰੀ ਕਾਦੀ ਲੱਕ ਲਟਕੇ ਸ਼ਮਸ਼ੀਰ, ਉਹਦੀ ਢੁੱਲ ਢੁੱਲ ਪੈਂਦੀ ਵੀਰਤਾ। ਉਹਦੀ ਢੁੱਲ ਢੁੱਲ ਪੈਂਦੀ ਵੀਰਤਾ, ਪੱਠੇ ਵਿੱਚ ਤੜਫਣ ਤੀਰ, ਯੋਧਾ ਰਣ ਵਿੱਚ ਤੇ ਵਿੱਚ ਆ ਗਿਆ। ਯੋਧਾ ਰਣ ਵਿੱਚ ਤੇ ਵਿੱਚ ਆ ਗਿਆ, ਅਜਾਬ ਦਿਆਂ ਦਿਲਾਂ ਨੂੰ ਚੀਰ, ਉਹਨੇ ਖਿੱਚ ਖਿੱਚ ਛੱਡੀਆਂ ਕੰਨੀਆਂ। ਉਹਨੇ ਖਿੱਚ ਖਿੱਚ ਛੱਡੀਆਂ ਕੰਨੀਆਂ, ਹਿੱਕਾਂ ਕਰੀਆਂ ਵੈਰੀ ਦੀਆਂ ਵੀਰ, ਉਹਨੇ ਵੱਢ ਵੱਢ ਕੀਤੇ ਡੱਕਰੇ ਹੋ, ਉਹਨੇ ਵੱਢ ਵੱਢ ਕੀਤੇ ਡੱਕਰੇ, ਉਹ ਜਿਵੇਂ ਕਹਿੰਦੇ ਕਿੱਕਰ ਕਰੀਰ। ਖਾ ਸੈਂਕੜੇ ਫੁੱਟ ਤਲਵਾਰ ਦੇ, ਸੈਂਕੜੇ ਫੁੱਟ ਤਲਵਾਰ ਦੇ, ਓ ਉਹਦਾ ਧਰਤੀ ਤੇ ਡਿੱਗਿਆ ਅਖੀਰ। ਛੰਨੀ ਕਰਤੀ ਤੀਰਾਂ ਨੇ, ਕਰਤੀ ਤੀਰਾਂ ਨੇ ਛੰਨਣੀ, ਉਹ ਪਿੱਛੇ ਪਾ ਗਿਆ ਸ਼ਹੀਦੀ ਵੀਰ। ਯਾਦੋ ਰਬਾ ਜਗ ਰਹਿੰਦੀਆਂ ਮਰਦਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਅਜੀਤ ਸਿੰਘ ਤੇਰੀਆਂ। ਹਾਂ ਜੀ ਹਾਂ, ਮੇਰਾ ਪ੍ਰਿਆ ਜਾ।
ਨੇਜਿਆਂ ਤੇ ਟੰਗਦੇ, ਕੱਟ ਬੰਦ ਬੰਦ ਦੇ, ਭੱਠੀਆਂ 'ਚ ਝੋਕਦੇ, ਆਰਿਆਂ ਨੂੰ ਸੌਂਕਦੇ। ਮੇਰੀ ਜਵਾਨੀ ਕਰਕੇ, ਮੇਰੀ ਜਵਾਨੀ ਬਲ ਕੇ ਗਾਵੇਗੀ ਕੋ ਰਾਗਣੀ ਕਿ।
ਧਰਮ ਪਿੱਛੇ ਮਰਨ ਵਿੱਚ ਦਸ਼ਮੇਸ਼ ਦੇ ਦੁਲਾਰਿਆਂ ਦੇ ਜਿੰਦੜੀ ਸਕੂਨ ਹੈ। ਕੋਈ ਜ਼ੁਲਮ, ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਮਿਟਾ ਸਕਦਾ ਨਹੀਂ। ਅਜੇ ਤਾਂ ਸਾਡੀਆਂ ਰਗਾਂ ਵਿੱਚ ਉਸ ਕਲਗੀਧਰ ਦਾ ਪਵਿੱਤਰ ਖੂਨ ਹੈ। ਕਿਸੇ ਨੇ ਕਿਹਾ ਵੀ ਸਿੱਖੀ ਨੂੰ ਮਿਟਾ ਦਿਆਂਗੇ, ਬੜੀਆਂ ਸਾਜ਼ਿਸ਼ਾਂ ਘੜੀਆਂ ਗਈਆਂ, ਪਰ ਸ਼ਾਇਰ ਕਹਿੰਦਾ ਐਡਰੈਸ ਤੈਨੂੰ ਮੈਂ ਦੱਸ ਦਿੰਦਾ, ਪਤਾ ਉੱਥੋਂ ਕਰ ਲਾ ਵੀ ਸਿੱਖੀ ਨੂੰ ਮਿਟਾਉਣ ਵਾਲਿਆਂ ਦਾ ਕੀ ਹਾਲ ਬਣਿਆ। ਔਰੰਗੇ ਦੀ ਰੂਹ ਤੋਂ ਪੁੱਛ, ਔਰੰਗਾਬਾਦ ਵਿੱਚ ਕਬਰ ਬਣੀ ਹੋਈ ਆ ਔਰੰਗਜ਼ੇਬ ਦੀ, ਉਹਦੀ ਕਬਰ ਕੋਲੋਂ ਪੁੱਛ ਲਓ ਜਾ ਕੇ। ਉਹ ਕਹਿੰਦਾ ਸੀ ਮੈਂ ਦਾਰੁਲ ਹਰਬ ਭਾਵ ਇਸਲਾਮ ਦੇ ਦਾਇਰੇ 'ਚ ਦੁਨੀਆ ਲਿਆਉਣੀ ਆ, ਤੇ ਸਿੱਖੀ ਨੂੰ ਬੜਾ ਉਹਨੇ ਖਤਮ ਕਰਨਾ ਚਾਹਿਆ। ਜ਼ਕਰੀਆ ਖਾਨ ਵਰਗੇ ਆਏ, ਗਵਰਨਰ ਬਣੇ ਛੱਬੀ ਸਾਲ ਲਗਾਤਾਰ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਪੜ੍ਹੀਏ ਇਤਿਹਾਸ ਖਾਲਸਾ ਜੀ, ਪਤਾ ਲੱਗਦਾ ਹੈ। ਤੇ ਸ਼ਾਇਰ ਕਹਿੰਦਾ ਔਰੰਗੇ ਦੀ ਰੂਹ ਤੋਂ ਪੁੱਛ, ਸ਼ਹੀਦ ਗੰਜ ਦੇ ਖੂਹ ਤੋਂ ਪੁੱਛ, ਤਲਵੰਡੀ ਵਾਲੀ ਜੂਹ ਤੋਂ ਪੁੱਛ, ਤੇਗਾਂ ਦੀਆਂ ਧਾਰਾਂ ਤੋਂ, ਮੰਨੂ ਦੀਆਂ ਤਲਵਾਰਾਂ ਤੋਂ, ਸਤਲੁਜ ਦੇ ਕੰਢਿਆਂ ਤੋਂ, ਬੀਟੀ ਦੇ ਡੰਡਿਆਂ ਤੋਂ, ਵੱਜ ਵੱਜ ਦੇ ਘਾਟਾਂ ਤੋਂ, ਡੈਰ ਜਿਹੇ ਲਾਟਾਂ ਤੋਂ, ਅੰਗਰੇਜ਼ ਦੀਆਂ ਬੰਬਾਂ ਤੋਂ, ਜੈਤੋ ਦੀਆਂ ਧਾਰਾਂ ਤੋਂ ਪੁੱਛ, ਇੱਕੋ ਗਾਹੀ ਮਿਲੇਗੀ। ਸਿੰਘਾਂ ਕਦੀ ਝੁਕਣਾ ਨਹੀਂ, ਸਿੰਘਾਂ ਕਦੀ ਮੁੱਕਣਾ ਨਹੀਂ। ਸਿੰਘਾਂ ਨੂੰ ਝੁਕਾਉਣ ਵਾਲਾ, ਮੁਕਾਉਣ ਵਾਲਾ ਖਿਆਲ ਇੱਕ ਜਨੂਨ ਹੈ। ਕੋਈ ਜ਼ੁਲਮ, ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਮਿਟਾ ਸਕਦਾ ਨਹੀਂ। ਅਜੇ ਤਾਂ ਸਾਡੀਆਂ ਰਗਾਂ ਵਿੱਚ ਉਸ ਕਲਗੀਧਰ ਦਾ ਪਵਿੱਤਰ ਖੂਨ ਹੈ। ਇਸੇ ਪਵਿੱਤਰ ਇਤਿਹਾਸ ਵਿੱਚੋਂ ਇਸ਼ਾਰਾ ਹੋ ਗਿਆ, ਨੀਤ ਕੀਤਾ ਸਮਾਂ ਸਮਾਪਤ ਹੈ। ਸੋ ਆਓ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਫਿਰ ਕਿਤੇ ਖੁੱਲ੍ਹਾ ਸਮਾਂ ਬਣਿਆ, ਜੋੜੇ ਦੀ ਕਲੀ, ਢਾਡੀ ਕਲਾ, ਸਰੋਵਰ ਸਾਰਾ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰੀ ਭਰਾਂਗੇ। ਸੰਗਤਾਂ ਨੇ ਬੜਾ ਮਾਣ ਸਤਿਕਾਰ ਬਖਸ਼ਿਆ, ਭਾਵੇਂ ਸਾਰੇ ਇਲਾਕੇ ਦੇ ਅੰਦਰ ਨਗਰਾਂ ਵਿੱਚ ਸੇਵਾ ਕਰਦੇ ਰਹੇ, ਧੂੜਕੋਟ ਵੀ ਚਾਰ ਨਗਰ ਕੀਰਤਨ ਪੰਜ ਸੇਵਾ ਕੀਤੀ ਭਾਈ ਸਾਹਿਬ ਹਰਜਿੰਦਰ ਸਿੰਘ ਜੀ ਨੂੰ ਪਤਾ, ਪਰ ਨਗਰ ਮਹਿਰੋਂ ਦੀਆਂ ਸੰਗਤਾਂ ਦਾ ਪਹਿਲੀ ਵਾਰ ਦਰਸ਼ਨ ਹੋਇਆ ਜਦੋਂ ਤੋਂ ਤੀਹ ਇਕੱਤੀ ਸਾਲ ਦਾ ਸਮਾਂ ਹੋਇਆ। ਸਤਿਗੁਰ ਕਿਰਪਾ ਕਰਨ ਮਾਲਵੇ ਦੇ ਮਹਾਨ ਨਗਰ ਜਿਹੜੇ ਭਾਈ ਕੀ ਡੋਲੀ ਵਿਖੇ ਸੱਤ ਸਾਲ ਲਗਾਤਾਰ ਨਗਰ ਕੀਰਤਨ ਤੇ ਹਾਜ਼ਰੀਆਂ ਭਰੀਆਂ, ਤੂੜ ਚੱਕ ਤੇ ਹਾਜ਼ਰੀਆਂ ਭਰੀਆਂ, ਸਾਫੂਵਾਲ ਹਾਜ਼ਰੀਆਂ ਭਰੀਆਂ, ਘੱਲ ਕਲਾਂ ਵਿਖੇ ਬਹੁਤ ਵਾਹਿਗੁਰੂ ਦੀ ਕਿਰਪਾ ਮਾਲਵੇ ਦੀ ਧਰਤੀ ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੀ ਬੜੀ ਵੱਡੀ ਕਿਰਪਾ ਤੇ ਬਖਸ਼ਿਸ਼ ਖਾਲਸਾ ਜੀ। ਇਹ ਤੁਹਾਡਾ ਆਪਣਾ ਸੇਵਕ dhadi jatha ਦਾਸ ਗੁਰਦੀਪ ਸਿੰਘ ਦੀਪਕ, ਪਿੰਡ ਬਾੜਾ ਜੋਧ ਸਿੰਘ, ਜ਼ਿਲ੍ਹਾ ਜਲੰਧਰ, ਸੁਲਤਾਨਪੁਰ ਲੋਧੀ ਵਾਲਾ ਢਾਡੀ ਜਥਾ ਵੱਜਦਾ ਹੈ। ਸੁਲਤਾਨਪੁਰ ਲੋਧੀ ਦੇ ਬਿਲਕੁਲ ਨਜ਼ਦੀਕ ਦਾਸ ਦਾ ਨਗਰ ਹੈ, ਲੋਹੀਆਂ ਖਾਸ ਦੇ ਬਿਲਕੁਲ ਨਜ਼ਦੀਕ ਤੁਹਾਡਾ ਜਾਣਿਆ ਪਛਾਣਿਆ ਢਾਡੀ ਜਥਾ। ਯੂਟਿਊਬ ਉੱਤੇ Giani Gurdeep singh Deepak ਸਰਚ ਕਰੀਏ ਤੇ ਲਾਈਵ ਪ੍ਰੋਗਰਾਮ ਸਰਵਣ ਕਰਨ ਵਾਸਤੇ ਆਪ ਜੀ ਨੂੰ ਮਿਲਣਗੇ। ਸੰਗਤ ਨੇ ਜੋ ਹੁਕਮ ਲਾਇਆ ਉਹਦੇ ਮੁਤਾਬਕ ਚੈਨਲ ਹੁਣੇ ਹੁਣੇ ਬਣਾਇਆ। ਸਤਿਗੁਰੂ ਕਿਰਪਾ ਕਰਨ ਘਰ ਬੈਠ ਕੇ ਆਪਣੀਆਂ ਗੱਡੀਆਂ ਦੇ ਅੰਦਰ, ਆਪਣੇ ਕਾਰੋਬਾਰਾਂ 'ਚ ਰਹਿੰਦਿਆਂ ਵੀ ਅਸੀਂ ਸਤਿਗੁਰਾਂ ਦੇ ਇਤਿਹਾਸ ਨਾਲ ਜੁੜਨਾ ਹੈ। ਸਮਾਂ ਇਸ ਗੱਲ ਦੀ ਮੰਗ ਕਰਦਾ ਹੈ। ਨੌਜਵਾਨ ਵੀਰਾਂ ਦਾ, ਬੱਚਿਆਂ ਦਾ ਧੰਨਵਾਦ। ਬੱਚਿਆਂ ਨੇ ਅੰਮ੍ਰਿਤ ਵੇਲੇ ਤੋਂ ਲਾ ਕੇ ਹਾਜ਼ਰੀ ਭਰੀ ਹੈ, ਮੈਨੂੰ ਬੜੀ ਖੁਸ਼ੀ ਹੋਈ ਜਦੋਂ ਦਸਤਾਰਾਂ ਮੈਂ ਸੀਸ ਉੱਤੇ ਦੇਖੀਆਂ। ਸਤਿਗੁਰੂ ਕਿਰਪਾ ਕਰਨ, ਹੁਣ ਗੁਰੂ ਮਹਾਰਾਜ ਦੀ ਕਿਰਪਾ ਹੈ, ਮੂੜਾ ਪੈ ਚੁੱਕਾ ਹੈ, ਗੁਰੂ ਦੀ ਕਿਰਪਾ ਹੈ, ਅਸੀਂ ਗੱਲ ਨੂੰ ਸਮਝ ਚੁੱਕੇ ਹਾਂ ਕਿ।